ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। PREET TV KURALI ਦੇਖ ਰਹੇ ਸਮੂਹ ਸਰੋਤਿਆਂ ਦਾ ਮੈਂ ਇੰਦਰਜੀਤ ਸਿੰਘ ਆਪ ਸਭ ਦਾ ਸਵਾਗਤ ਕਰਦਾ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਸਮਰਪਿਤ ਜੋ ਕਿ ਸ਼ਹੀਦੀ ਜੋੜ ਮੇਲ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਚੱਲ ਰਿਹਾ ਹੈ, ਉਹਨਾਂ ਦੇ ਸਮਰੱਥ ਵਿੱਚ ਅੱਜ ਪਿੰਡ ਚਨਾਲੋ ਵਿਖੇ ਬਾਬਾ ਟੈਂਟ ਸਟੋਰ ਅਤੇ ਸਮੂਹ ਕਮੇਟੀ ਦੁਕਾਨਦਾਰ ਵੀਰਾਂ ਨੇ ਦੁੱਧ ਅਤੇ ਬਿਸਕੁਟ ਦਾ ਲੰਗਰ ਲਾਇਆ ਹੋਇਆ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀ ਤਸਵੀਰਾਂ ਤੇ ਤੁਹਾਡੀ ਆਪਾਂ ਗੱਲਬਾਤ ਵੀ ਕਰਵਾਵਾਂਗੇ ਇਹਨਾਂ ਮੈਂਬਰਾਂ ਨਾਲ ਜਿਨ੍ਹਾਂ ਨੇ ਕਿ ਇਹ ਦੁੱਧ ਅਤੇ ਬਿਸਕੁਟ ਦਾ ਲੰਗਰ ਲਗਾਇਆ ਹੈ ਤੇ ਇਹ ਲੰਗਰ ਕਦੋਂ ਤੋਂ ਲਾਉਂਦੇ ਆ ਰਹੇ ਹਨ। ਤੇ ਬਣੇ ਰਹੋ ਸਾਡੇ ਚੈਨਲ PREET TV KURALI ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹੋ ਲਾਡਲੇ ਗੁਰੂ ਦਸ਼ਮੇਸ਼ ਦੇ ਜ਼ਾਲਮ ਸੂਬੇ ਤਾਈਂ ਸੁਣਾ, ਤੂੰ ਚਾਹੇ ਈਨ ਮਨਾਵਣੀ। ਤੂੰ ਚਾਹੇ ਈਨ ਮਨਾਵਣੀ, ਸਾਨੂੰ ਲਾਲਚ ਲੋਭ ਦਿਖਾ, ਸਾਨੂੰ ਧਰਮ ਪਿਆਰਾ ਆਪਣਾ। ਸਾਨੂੰ ਧਰਮ ਪਿਆਰਾ ਆਪਣਾ, ਨਹੀਂ ਜ਼ਿੰਦਗੀ ਦੀ ਪਰਵਾਹ, ਤੂੰ ਰੱਖ ਲੈ ਡੋਲੇ ਸਾਂਭ ਕੇ। ਤੂੰ ਰੱਖ ਲੈ ਡੋਲੇ ਸਾਂਭ ਕੇ, ਅਸੀਂ ਲੈਣੇ ਈ ਨਿਕਾਹ, ਸਾਨੂੰ ਫਤਿਹ ਪਿਆਰੀ ਜਾਨ ਤੋਂ।
ਸਾਨੂੰ ਫਤਿਹ ਪਿਆਰੀ ਜਾਨ ਤੋਂ, ਤੂੰ ਦੇ ਲੈ ਲੱਖ ਸਜ਼ਾ, ਜ਼ਾਲਮ ਜਿਸ ਮਰਨੇ ਤੋਂ ਜੱਗ ਰੇ। ਜ਼ਾਲਮ ਜਿਸ ਮਰਨੇ ਤੋਂ ਡਰਦੇ ਹੈ ਸਾਨੂੰ ਉਹਦਾ ਜਾ। ਅਸੀਂ ਖੂਨ ਹੋ ਮੇਰੀ ਦਾਦ ਓਏ, ਅਸੀਂ ਖੂਨ ਡੋਲ ਕੇ ਆਪਣਾ ਹੋ ਤੇਰੀ ਸੁੱਤੀ ਕੌਮ ਜਗਾ। ਅੱਗੋਂ ਹੱਸ ਬੋਲੇ ਲਾਲ ਪਾਤਸ਼ਾਹ ਦੇ, ਅੱਗੋਂ ਹੱਸ ਬੋਲੇ ਲਾਲ ਪਾਤਸ਼ਾਹ ਦੇ, ਜ਼ੋਰ ਬੱਚਿਆਂ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਤੁਹਾਡੀ ਆਪਾਂ ਗੱਲਬਾਤ ਕਰਾਉਂਦੇ ਹਾਂ ਜੋ ਕਿ ਇਹਨਾਂ ਨੇ ਲੰਗਰ ਲਾਇਆ ਹੈ ਤੇ ਕਿਸ ਕਿਸ ਦੇ ਸਹਿਯੋਗ ਨਾਲ ਲੰਗਰ ਲਾਇਆ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਸ਼ੁਭ ਨਾਮ?
ਮੇਰਾ ਜਵਿੰਦਰਪਾਲ ਹੈ ਜੀ, ਅਜਵਿੰਦਰਪਾਲ ਬੱਬੂ, ਚਨਾਲੋ ਤੋਂ ਜੀ।
ਠੀਕ ਹੈ।
ਸਾਡੇ ਵੀਰ ਜੀ ਪਾਬਲਾ ਜੀ, ਨਾਲ ਸਾਡੇ ਅਜੀਤ ਪਾਬਲਾ ਜੀ।
ਜਿਹੜਾ ਤੁਸੀਂ ਲੰਗਰ ਲਾਇਆ, ਕਿਹਦੇ ਕਿਹਦੇ ਸਹਿਯੋਗ ਨਾਲ?
ਇਹ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਸਾਡੇ ਭਾਈ ਸਾਹਿਬ ਬੜੇ ਵੀਰ ਜੀ ਖੜ੍ਹੇ, ਇਹਨਾਂ ਦੇ ਸਹਿਯੋਗ ਨਾਲ ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ।
ਇਹ ਕੋਈ ਜਿਹੜਾ ਲੰਗਰ ਲਾਇਆ, ਸੰਗਤਾਂ ਨੂੰ ਕੋਈ ਸੰਦੇਸ਼ ਕੋਈ?
ਸੰਦੇਸ਼ ਤਾਂ ਮੇਰੀ ਨੌਜਵਾਨ ਪੀੜ੍ਹੀ ਨੂੰ ਹੈ ਜੀ, ਨਸ਼ਿਆਂ ਤੋਂ ਬਚੋ, ਆਪਣੇ ਮਾਂ ਬਾਪਾਂ ਦੀ ਸੇਵਾ ਕਰੋ, ਧਿਆਨ ਰੱਖੋ। ਜਿਹੜੀ ਗਲਤ ਲੀਹ 'ਤੇ ਸਾਡੀ ਨੌਜਵਾਨ ਪੀੜ੍ਹੀ ਚੜ੍ਹ ਗਈ ਹੈ, ਬੜੀ ਮਾੜੀ ਗੱਲ ਹੈ। ਇਹੀ ਸੰਦੇਸ਼ ਹੈ ਸਾਨੂੰ, ਸਿੱਖੀ ਨਾਲ ਜੁੜੋ।
ਵਾਹਿ ਖਾਲਸਾ, ਵਾਹਿ ਫਤਿਹ।
ਇਹੋ ਲਾਡਲੇ ਗੁਰੂ ਦਸ਼ਮੇਸ਼ ਦੇ ਜ਼ਾਲਮ ਸੂਬੇ ਤਾਈਂ ਸੁਣਾ, ਤੂੰ ਚਾਹੇ ਈਨ ਮਨਾਵਣੀ।